ਹੈਲੋ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਵੀਰੇ।
ਆਪਣਾ ਮੈਸੇਜ ਪਾਇਆ ਤੁਹਾਨੂੰ WhatsApp ਤੇ।
ਅੱਛਾ ਜੀ।
ਆ ਇਹਦਾ ਮੁੰਡਾ ਹੈਗਾ ਲੁਧਿਆਣੇ ਦਾ, ਜਮਾਲਪੁਰ ਦਾ, ਰੱਖਿਆ ਨਾਲ।
ਕਿਹਨੇ ਰੱਖਿਆ ਸੀ ਜੀ?
ਆ ਵੀ ਰੱਖਿਆ ਇਹ ਮੁੰਡਾ ਗੱਡੀ ਤੇ।
ਅੱਛਾ।
ਤੇ ਪਰ ਪਹਿਲਾਂ ਤਿੰਨ ਚਾਰ ਮਹੀਨੇ ਮੇਰੇ ਨਾਲ ਵਧੀਆ ਰਿਹਾ, ਇੱਧਰ ਗੁਹਾਟੀ ਵਾਲੇ ਕੰਨੀ ਹੈਦਰਾਬਾਦ ਚੱਲਦੇ ਰਹੇ ਆਂਧਰਾ ਤੋਂ।
ਅੱਛਾ ਜੀ।
ਤੇ ਐਤਕੀ ਲੁਧਿਆਣੇ ਭਰ ਕੇ ਆਏ ਆ ਸਿਲੀਗੁੜੀ ਦੇ ਅਨਾਨਾਸ।
ਅੱਛਾ ਜੀ।
ਪਿਛਲੇ ਜਿੰਨੇ ਮਹੀਨੇ ਲੱਗੇ ਤਨਖਾਹ ਇਹਦੀ ਬਰਾਬਰ ਇਹਦੀ ਸਿਸਟਰ ਦੇ ਖਾਤੇ ਜਾਂਦੀ ਰਹੀ ਆ।
ਠੀਕ ਹੈ ਜੀ।
ਤੇ ਲੁਧਿਆਣੇ ਮੈਨੂੰ ਘਰੇ ਕੰਮ ਹੀ, ਮੈਨੂੰ ਆਂਦਾ ਕੋਈ ਨਹੀਂ ਬਾਬਾ ਚਲੇ ਜਾ ਘਰ, ਮੈਂ ਲੁਧਿਆਣਿਓਂ ਖਾਲੀ ਕਰਕੇ ਤੇ ਗੱਡੀ ਲੈ ਆਵਾਂਗੇ ਪਿੰਡ, ਵੀ ਤੇ ਤਿੰਨ ਦਿਨ ਲੱਗਣੇ ਆ ਖਾਲੀ ਹੁੰਦੇ ਅਨਾਨਾਸ।
ਠੀਕ ਠੀਕ ਹੈ ਜੀ।
ਚਲੋ ਮੈਂ ਗੱਡੀ ਦੇ ਕੇ ਆ ਗਿਆ, ਇਹ ਬੰਦਾ ਉੱਥੇ ਦਿਨ ਵੀ ਇੱਕ ਦਿਨ ਵੀ ਗੱਡੀ ਕੋਲ ਰਾਤ ਉੱਧਰ ਨਹੀਂ ਰੁਕਿਆ, ਉੱਧਰ ਨਹੀਂ ਪਤਾ ਨੀ ਕਿੱਥੇ ਚਲਾ ਗਿਆ ਗੱਡੀ ਛੱਡ ਕੇ। ਵਪਾਰੀ ਮੈਨੂੰ ਫੋਨ ਕਰੀ ਜਾਵੇ, ਭਾਈ ਤੁਹਾਡਾ ਬੰਦਾ ਹੈ ਨਹੀਂ ਇੱਥੇ।
ਅੱਛਾ ਜੀ।
ਅਗਲੇ ਦਿਨ ਜਦੋਂ ਗੱਡੀ ਪੈਂਹਠ ਤੇ ਲਾਉਣੀ ਸੀ, ਚਲੋ ਪਤਾ ਨਹੀਂ ਦਸ ਵਜੇ ਆਇਆ ਕਿੱਥੋਂ, ਆਪਣੇ ਨੇ ਭਰਾ ਨੂੰ ਭੇਜਿਆ ਗੱਡੀ ਕੋਲ।
ਅੱਛਾ ਜੀ।
ਜਦੋਂ ਦਸ ਵਜੇ ਗੱਡੀ ਲਾਈ ਵਪਾਰੀ ਨੇ ਦੂਜੀ ਖਾਲੀ ਖੁੱਲੀ, ਚੌਥੇ ਦਿਨ ਮਤਲਬ ਗੱਡੀ ਖਾਲੀ ਹੋ ਕੇ ਨਿਕਲੀ ਉੱਥੋਂ। ਤੇ ਗੱਡੀ ਇਹਦਾ ਭਰਾ ਹੀ ਆ ਫੇਰ ਨਹੀਂ ਆਇਆ ਗੱਡੀ ਕੋਲ, ਇਹਦਾ ਭਰਾ ਹੀ ਕੋਈ, ਤੇ ਉਹ ਕਹਿੰਦਾ ਮੈਂ ਗੱਡੀ ਲੈ ਚੱਲਿਆ ਬਾਬਾ ਪਿੰਡ, ਤੇ ਕੱਲ ਨੂੰ ਸਵੇਰੇ ਮੈਂ ਲੈ ਆਵਾਂ ਗੱਡੀ ਟਾਈਮ ਨਾਲ ਬਟਾਲੇ।
ਅੱਛਾ ਜੀ। ਠੀਕ ਹੈ ਜੀ।
ਤੇ ਮੈਂ ਕਿਹਾ ਚਲੋ ਕੋਈ ਨੀ, ਹੁਣ ਸ਼ਾਮਾਂ ਪੈ ਗਈਆਂ, ਮੈਂ ਚੱਲ ਸਵੇਰੇ ਟਾਈਮ ਨਾਲ ਚੱਲ ਪਿਓ ਘਰੋਂ।
ਹੂੰ।
ਤੇ ਮੁੜ ਕੇ ਫੇਰ ਉਹ ਕੰਬਲ ਹੀ ਕਿ ਮੁਕੇਰੀਆਂ ਦੇ ਕੰਬਲ ਮਿਲ ਗਏ ਮੈਨੂੰ ਉੱਥੋਂ ਆਪਣਾ ਟਰਾਂਸਪੋਰਟ ਨਗਰ ਤੋਂ ਹੀ।
ਅੱਛਾ ਜੀ।
ਮੈਂ ਜਦ ਕੰਬਲ ਭਰ ਕੇ ਲੈ ਆਈ ਮੁਕੇਰੀਆਂ ਦੇ, ਗੱਲਬਾਤ ਨੰਬਰ ਦੇ ਦਿੱਤਾ, ਕੋਈ ਚੱਕਰ ਨਹੀਂ, ਗੱਲਬਾਤ ਹੋ ਗਈ। ਹੁਣ ਜਿਹੜਾ ਭਾਰਾ ਸੀ ਇਹਦੇ ਕੋਲ, ਮੈਨੂੰ ਇਹਨਾਂ ਚੇਚੇ ਦਾ ਨਹੀਂ ਵਿਆਹ ਕੰਮ ਕਰ ਦੂਗਾ ਮੁੰਡਾ, ਡੀਜ਼ਲ ਹੀ ਦੋ ਸੌ ਲੀਟਰ ਗੱਡੀ ਦੇ ਵਿੱਚ।
ਠੀਕ ਹੈ ਜੀ। ਅੱਛਾ ਜੀ।
ਜਦ ਇਹਨੇ ਮੈਨੂੰ ਰਾਹ ਦੇ ਵਿੱਚ ਮੈਨੂੰ ਵੀਡੀਓ ਕਾਲ ਕੀਤੀ, ਭਾਜੀ ਤੇਲ ਪਵਾ ਦਿਓ, ਤੇਲ ਹੈ ਨਹੀਂ ਗੱਡੀ 'ਚ।
ਅੱਛਾ ਜੀ।
ਮੈਂ ਵੀ ਤੇਲ ਬੱਬ ਤੇਲ ਗੱਡੀ ਦੇ ਵਿੱਚ ਹੈਗਾ ਸੀ, ਤੇਰੇ ਸਾਹਮਣੇ ਪ- ਤੇਲ ਪਾ ਕੇ ਚੱਲੇ ਵੀਹ ਹਜ਼ਾਰ ਦਾ ਤੇਲ, ਉਹ ਕਿੱਥੇ ਗਿਆ?
ਹਾਂਜੀ।
ਇਹ ਭਾਜੀ ਮੈਂ ਘਰ ਚਲਾ ਗਿਆ। ਮੈਂ ਕਿਹਾ ਚਲੋ ਘਰ ਵੀ ਲੈ ਕੇ ਆਏਗਾ, ਦੋ ਚਾਰ ਲੀਟਰ ਗੱਡੀ ਤੇਲ ਖਾ ਜਾਊਗੀ, ਜਮਾਲਪੁਰ ਤੇ ਪਿੰਡ ਤੇਰੇ ਨਾਲ ਹੀ।
ਠੀਕ ਹੈ।
ਉਸ ਤੋਂ ਬਾਅਦ ਇਹਨੇ ਤੇਲ ਨਹੀਂ ਮੰਗਿਆ। ਮੈਂ ਘਰੇ ਥੋੜਾ ਗੁੱਡੀਆ ਦੀ ਰਿਸ਼ਤੇਦਾਰੀ ਮੰਗਣੀ ਦਾ ਕੰਮ, ਮੈਂ ਥੋੜਾ ਬਿਜੀ ਸੀ ਦੋ ਤਿੰਨ ਦਿਨ।
ਅੱਛਾ ਜੀ।
ਇਹਨੇ ਮੁੜ ਕੇ ਬੰਦੇ ਨੇ ਜੋ ਖਾਲੀ ਕਰਕੇ ਮੁਕੇਰੀਆਂ ਤੇ ਗੱਡੀ ਕਾਲਾ ਨੋੜ ਲਾਉਣੀ ਸੀ ਟਾਇਰ ਗੱਡੀ ਨੂੰ।
ਅੱਛਾ ਜੀ।
ਇਹਨੂੰ ਮੈਂ ਇਹ ਕਿਹਾ, ਮੈਂ ਮੈਂ ਰਿਸ਼ਤੇਦਾਰੀ 'ਚ ਮੈਂ ਸ਼ਾਮ ਨੂੰ ਆ ਜਾਣਾ ਘਰ, ਤੇ ਤੂੰ ਗੱਡੀ ਲੈ ਆ ਤੇ ਕੱਪੜੇ ਲੱਤੇ ਸੀਟਾਂ ਦੇ ਕੰਬਲ ਕੁੰਬਲ ਧੋਣ ਵਾਲੇ ਆ, ਤੇ ਚੱਲ ਗੱਡੀ ਇੱਕ ਤਿੰਨੀ ਚੌਂ ਮਹੀਨੇ ਆਈ ਹੈ ਪਿੰਡ ਤੇ ਲੈ ਆ ਗੱਡੀ, ਨਾਲੇ ਪੁਰਾਣਾ ਸਮਾਨ ਲਾ ਕੇ ਤੇ ਗੱਡੀ ਬਟਾਲੇ ਲੈ ਜੀ, ਕੰਮ ਕਰਾਉਣਾ ਗੱਡੀ ਦਾ।
ਠੀਕ ਹੈ ਜੀ। ਠੀਕ ਹੈ ਜੀ।
ਮੇਰੇ ਆਉਣ ਤੋਂ ਪਹਿਲਾਂ ਬਾਬਾ ਜੀ ਗੱਡੀ ਇਹ ਪਿੰਡ ਖੜੀ ਕਰਕੇ ਭੱਜ ਗਿਆ ਸ਼ਾਮਾਂ ਨੂੰ।
ਥੋ ਤੁਹਾਡੇ ਪਿੰਡ ਖੜੀ ਕਰ ਗਿਆ।
ਹਾਂਜੀ ਹਾਂਜੀ, ਜਿਹੜਾ ਪਿੰਡ ਇਹਨੂੰ ਪਤਾ ਹੀ ਪਿੰਡ ਬਾਬੇ ਦਾ ਕਿਹੜਾ ਕਾਲਾ ਵਾਲੀ, ਅੱਗੇ ਗੱਡੀ ਪਿੰਡੋਂ ਹੀ ਲੈ ਕੇ ਗਿਆ ਸੀ ਇਹ ਪਹਿਲੇ ਪਹਿਲਾਂ ਜਦੋਂ ਨਾਲ ਗਿਆ ਮੇਰੇ, ਉਦੋਂ ਮੈਂ ਲੁਧਿਆਣੇ ਭੇਜਦੀ ਗੱਡੀ ਭਰਨ ਵਾਸਤੇ ਵੀ ਚੱਲ ਤੂੰ ਭਰ ਲਾ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਮੈਨੂੰ ਪਿੰਡ ਦਾ ਪਤਾ ਸੀ, ਬਾਹਰ ਬਾਹਰ ਜਿੱਦਾਂ ਅਸੀਂ ਆ ਵੀ ਆਏ ਪਿੰਡ ਦੇ ਵਿੱਚ ਵੜੇ ਤੇ ਗੱਡੀ ਬਾਹਰ ਸਾਡੀਆਂ ਦੁਕਾਨਾਂ ਨੇ ਉੱਥੇ ਰੋਡ ਤੇ ਖੜੀ ਇੱਦਾਂ ਗੱਡੀ, ਕੋਈ ਲੋਕ ਨਹੀਂ ਕੋਈ ਕੁਝ ਨਹੀਂ। ਇਹਨੂੰ ਫੋਨ ਲਾਇਆ, ਇਹਦਾ ਫੋਨ ਬੰਦ ਹੋ ਗਿਆ।
ਅੱਛਾ ਜੀ।
ਉਸੇ ਟਾਈਮ ਮੈਂ ਥੱਲੇ ਗੱਡੀ ਦੀ ਵੀਡੀਓ ਬਣਾਉਣੀ ਚਾਲੂ ਕਰਤੀ, ਉਸੇ ਟਾਈਮ ਨਟ ਥੱਲੇ ਵੇਖੋ ਲੀਕ ਕਰਨ ਡਿਆ, ਨਟ ਵੀ ਚੰਗੀ ਤਰ੍ਹਾਂ ਨਹੀਂ ਲਾਇਆ, ਡੀਜ਼ਲ ਲੀਕ ਕਰਨ ਡਿਆ ਥੱਲੇ, ਉੱਪਰ ਜਾਲੀ ਲੱਗੀ ਹੋਈ ਆ।
ਹਾਂਜੀ। ਹਾਂਜੀ।
ਬਾਬੇ ਦੇ ਪੈਸੇ ਸੀਗੇ, ਭਾੜਾ ਸੀ, ਇੱਕ ਟਾਇਰ ਹੀ ਨਵਾਂ ਸਟੱਪਣੀ ਦੇ ਵਿੱਚ, ਉਹ ਵੀ ਹੈ ਨਹੀਂ।
ਅ, ਸਟਿੱਪਣੀ ਵੀ ਹੈ ਨਹੀਂ ਗੱਡੀ ਨਾਲ।
ਸਟੱਪਣੀ ਵੀ ਹੈ ਨਹੀਂ।
ਤੇ ਜਿਹੜੇ ਆਪਾਂ ਅੰਦਰ ਬ- ਬਾਬਾ ਜੀ ਦੀ ਜਗ੍ਹਾ ਬਣਾਈ ਹੁੰਦੀ ਆ, ਗੱਡੀਆਂ 'ਚ ਮੰਦਿਰ ਬਣਾਏ ਹੁੰਦੇ ਨੇ।
ਆ ਉਹ ਵੀ ਬਾਬਾ ਜੀ ਦੋ ਚਲੋ ਤਿੰਨਾਂ ਤਿੰਨਾਂ ਕੁ ਮਹੀਨੇ ਸੇਵਾ ਪਈ, ਤਿੰਨਾਂ ਚੋਂ ਮਹੀਨਿਆਂ ਦੀ ਬਾਬੇ ਚਲੋ ਪਾਈ ਜਾਈਦੀ ਚੱਕਰ ਚੱਕਰ ਜੋ ਆ ਤੇ ਉਹ ਚਲੋ ਜਦੋਂ ਆਉਂਦੀ ਹੈ ਗੱਡੀ ਪਿੰਡ ਤੇ ਚਲੋ ਕਿਤੇ ਉਹ ਉਹ ਵੀ ਨਹੀਂ ਛੱਡੇ ਇਹਨੇ।
ਆ ਚੱਕਰ ਦੀ ਚੱਕਰ ਕੋਈ ਬੰਦਾ ਪਾ ਦਿੰਦਾ, ਜਿੰਨੀ ਕੁ ਸ਼ਰਧਾ ਹੁੰਦੀ ਆ। ਅੱਛਾ ਜੀ।
ਹਾਂਜੀ, ਤੇ ਭਾੜਾ ਸੀਗਾ ਅੱਠ ਹਜ਼ਾਰ ਰੁਪਈਆ ਇੱਕ ਇਹ ਮਕੇਰੀਆਂ ਵਾਲਾ।
ਕਹਿ ਅੱਛਾ ਜੀ।
ਇਹ ਲੁਧਿਆਣੇ ਵਾਲਾ ਭਾੜਾ ਚਲੋ ਮੇਰਾ ਯਾਰ ਦੋਸਤ ਮੁੰਡਾ ਸੀ, ਉਹਨੇ ਫੜ ਲਿਆ ਮੈਨੂੰ, ਮੈਂ ਕਿਤੇ ਉਹ ਵੀ ਨਾ ਗੋਲ ਕਰ ਦੇਣਾ।
ਜਾਣੀ ਕਿ ਇਹਦੇ ਕੋਲ ਹੁਣ ਮਕੇਰੀਆਂ ਵਾਲਾ ਭਾੜਾ, ਇੱਕ ਸਟਿੱਪਣੀ।
ਚੱਪਣੀ ਤੇ ਡੀਜ਼ਲ ਵੀਹ ਹਜ਼ਾਰ ਰੁਪਈਏ ਦਾ, ਵੀਹ ਘੱਟੋ ਘੱਟ ਸਤਾਰਾਂ ਅਠਾਰਾਂ ਹਜ਼ਾਰ ਦਾ ਡੀਜ਼ਲ ਕੱਢਿਆ ਇਹਨੇ ਘੱਟੋ ਘੱਟ।
ਅੱਛਾ।
ਹਾਂ, ਗੱਡੀ ਪਿੰਡ ਕੋਲ ਨਿਲ ਕਰਕੇ ਪਿੰਡ ਗੱਡੀ ਪਿੰਡ ਖੜੀ ਕਰ। ਪੁਲਿਸ ਰਿਪੋਰਟ ਵੀ ਹੋਈ ਆ, ਉਦੋਂ ਦਾ ਕਾਬੂ ਨਹੀਂ ਆਉਣ ਡਿਆ ਬੰਦਾ, ਉਦੋਂ ਦਾ ਘਰੋਂ ਨਿਕਲ ਗਿਆ। ਪੁਲਿਸ ਨੂੰ ਬਹਾਨੇ ਮਾਰੀ ਜਾਂਦਾ, ਕਦੀ ਮੈਂ ਬਿਮਾਰ ਆ, ਕਦੀ ਮੈਂ ਬਟਾਲੇ ਆ, ਕਦੀ ਮੈਂ ਤਰੀਕ ਤੇ ਆਇਆ ਵਾਂ, ਕੇਸ ਨਹੀਂ ਹੋਣ ਡਿਆ ਦਾ।
ਇਹ ਬੰਦਾ ਕਿ- ਕਿੱਥੇ ਦਾ ਜੀ ਇਹ?
ਇਹ ਲੁਧਿਆਣੇ ਦੇ ਨਾਲ ਪੈਂਦਾ ਜੀ ਜਮਾਲਪੁਰ ਪਿੰਡ। ਇਹ
ਜਮਾਲਪੁਰ ਵਾਲਾ ਫਿਰ ਬਟਾਲੇ ਕੀ ਕਰਦਾ ਫਿਰਦਾ?
ਉਹੀ ਗੱਲ ਹੈ, ਪੁਲਿਸ ਨੂੰ ਬਹਾਨਾ ਮਾਰੀ ਜਾਂਦਾ ਵੀ ਮੈਂ ਕਦੀ ਤਰੀਕ, ਕਦੀ ਮੈਂ ਗੁਰਦਾਸਪੁਰ ਤਰੀਕ ਤੇ ਆਇਆ ਵਾਂ, ਕਦੀ ਕਿਤੇ ਹੈ ਉਦਾਂ ਦੇ ਕਿਤੇ ਗੱਡੀ ਗੁੱਡੀ ਤੇ ਨਿਕਲ ਗਿਆ ਕਿਸੇ ਦੇ ਨਾਲ।
ਹੂੰ।
ਕਿਉਂ ਕੱਲ ਮੈਨੂੰ ਇੱਕ ਰਿਸ਼ਤੇਦਾਰ ਨੇ ਆਈਡੀ ਸ਼ੋਅ ਕੀਤੀ, ਇਹਦੀ ਆਈਡੀ ਇੰਸਟਾਗ੍ਰਾਮ ਤੇ ਵੀਡੀਓ ਪਾਈ ਇਹਨੇ, ਉਹ ਕਿਸੇ ਗੱਡੀ ਦੇ ਟਰਾਲੇ ਦੇ ਨਾਲ ਆ ਕਿਸੇ ਦੇ ਨਾਲ,
ਅੱਛਾ। ਕਿਹਦੇ ਨਾਲ ਹੈ ਜੀ?
ਟਰਾਲੇ ਦੇ ਆ ਕਿਸੇ ਦੇ ਨਾਲ। ਮੈਂ ਤੁਹਾਨੂੰ ਪਾ ਦਾਂਗਾ ਉਹਦੀ ਮੁੰਡੇ ਦੀ ਆਈਡੀ ਪਾ ਦਾਂਗਾ, ਉੱਤੇ ਸ਼ੋਅ ਕਰਨ ਡਿਆ ਮੁੰਡਾ ਵੀ ਉਹਦੇ ਨਾਲ ਹੈ।
ਤੁਹਾਡੇ ਕੋਲ ਇਹਦੀ ਕੋਈ ਫੋਟੋ ਫਾਟੋ ਹੈਗੀ?
ਫੋਟੋ ਹੈਗੀ, ਸਭ ਕੁਝ ਹੈਗਾ, ਤੁਹਾਨੂੰ ਪਾਇਆ ਡਾਟਾ ਸਭ ਕੁਝ, ਵੀਡੀਓ ਪਾਈ ਇਹਦੀ।
ਠੀਕ ਹੈ ਜੀ।
ਲਵਪ੍ਰੀਤ ਲਵਪ੍ਰੀਤ ਬੱਬ ਨਾਮ ਆ, ਪਿਤਾ ਦਾ ਨਾਮ ਤਰਸੇਮ ਸਿੰਘ ਆ। ਤੇ ਜਿਹੜੀ ਇਹਦੀ ਸਿਸਟਰ ਹੈ ਨਾ, ਜਿਹਦੇ ਖਾਤੇ 'ਚ ਪੈਸੇ ਜਾਂਦੇ ਰਹੇ ਆ।
ਹਾਂਜੀ।
ਭਾਜੀ ਵੇਖੋ, ਸਭ ਪਤਾ ਹੁੰਦਾ ਘਰਦਿਆਂ ਨੂੰ ਕਿ ਬੰਦਾ ਕਿੱਥੇ ਕਿੱਥੇ ਨਹੀਂ।
ਹੂੰ।
ਪੁਲਿਸ ਨੇ ਵੀ ਫੋਨ ਲਾਇਆ ਵੀ ਇਹਨੂੰ ਬੰਦੇ ਨੂੰ ਹੈਂਡ ਕਵਰ ਕਰਾ ਦਿਓ, ਚਲੋ ਜੋ ਵੀ ਤੁਹਾਡਾ ਮਸਲਾ ਹੈ ਬਹਿ ਕੇ, ਜੇ ਤੁਹਾਡੀ ਤਨਖਾਹ ਪਹਿਲਾਂ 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 ਭੈਣ ਦੀ ਕਹਿੰਦੀ ਪਹਿਲਾਂ ਭੈਣ ਦੀ ਕਹਿੰਦੀ ਕਿ ਇਹਨੂੰ ਤਨਖਾਹ ਨਹੀਂ ਦਿੱਤੀ, ਠੀਕ ਆ ਜੀ।
ਆ ਬਹਿ ਕੇ ਸਮਝੌਤਾ ਕਰੋ ਨਾ ਆਪਦਾ, ਪੁਲਿਸ ਦੀ ਵੀ ਗੱਲ ਠੀਕ ਆ। ਹੂੰ।
ਚਲੋ ਹੁਣ ਤੇ ਗੂਗਲ ਪੇ ਆ, ਜਿੰਨੇ ਪੈਸੇ ਕਿਤੇ ਮੈਂ ਸਾਰੇ ਰਿਕਾਰਡ ਹੀ ਮੇਰੇ ਕੋਲ। ਮੈਂ ਵੀ ਹੁਣ ਚਲੋ ਮੈਂ ਝੂਠ ਬੋਲਦਾ, ਗੂਗਲ ਪੇ ਤੇ ਨਹੀਂ ਝੂਠ ਬੋਲੂਗਾ।
ਹਾਂ।
ਸਭ ਭੈਣ ਦੇ ਖਾਤੇ ਤਨਖਾਹ ਜਾਂਦੀ ਰਹੀ ਆ, ਉਹ ਤੇ ਮਹੀਨਾ ਨਹੀਂ ਹੋਣ ਦਿੰਦੇ, ਭੈਣ ਦੀ ਫੋਨ ਕਰ ਦਿੰਦੀ ਭਾਈ ਤਨਖਾਹ ਪਾ ਦਿਓ।
ਹੂੰ। ਹੂੰ। ਹੂੰ।
ਸਿਰਫ ਆਹ ਮਹੀਨੇ ਦੇ ਜਿਹੜੇ ਆਹ ਮਹੀਨੇ ਦੇ ਪੰਜ ਤਰੀਕ ਮਹੀਨਾ ਹੋਣਾ ਸੀ ਇਹਦਾ,
ਅੱਛਾ ਜੀ।
ਦਸ ਦਿਨ ਦੇ ਲੱਗੇ ਜਦੋਂ ਲੁਧਿਆਣੇ ਆਪਾਂ ਆਏ ਆ। ਸਿਰਫ ਉਹ ਦਸਾਂ ਦਿਨਾਂ ਦੇ ਪੈਸੇ ਰਹਿਣ ਦੇ, ਉਹ ਵੀ ਇਹਨੇ ਹਜ਼ਾਰ ਰੁਪਈਆ ਮੈਨੂੰ ਘਰੋਂ ਫੇਰ ਪਵਾ ਲਿਆ ਵੀ ਮੇਰੀ ਭੈਣ ਨੂੰ ਹਜ਼ਾਰ ਰੁਪਈਆ ਪਾ ਦੇ, ਤੇ ਭਾਣਜੀ ਨਹੀਂ ਠੀਕ, ਬਾਬਾ ਪਾ ਦੇ। ਮੈਂ ਚਲੋ ਫੇਰ ਪਾ ਦੇ, ਚਲੋ ਕੋਈ ਨਹੀਂ।
ਹੂੰ।
ਪਰ ਇਹ ਬੰਦੇ ਨੇ ਮੇਰਾ ਯਕੀਨ ਪੂਰਾ ਵਿਸ਼ਵਾਸ ਸੀ ਵੀ ਚੱਲ ਨਹਿ ਨਾ ਰਹਿਣ ਡਿਆ, ਤਿੰਨ ਚਾਰ ਮਹੀਨੇ ਹੋ ਗਏ, ਕੋਈ ਇਹੋ ਜਿਹੀ ਗੱਲਬਾਤ ਨਹੀਂ ਸੀ, ਉਹਨੇ ਕੰਮ ਕਰਕੇ ਚਲਾ ਗਿਆ।
ਇਹ ਰਖਾਇਆ ਕਿਹਨੇ ਸੀ ਤੁਹਾਡੇ ਨਾਲ?
ਰਖਾਇਆ ਤੇ ਭਾਈ ਇਦਾਂ ਹੀ ਇਹਦਾ ਰਿਸ਼ਤੇਦਾਰ ਹੀ ਪਹਿਲਾਂ ਦੂਜੀ ਗੱਡੀ ਦੇ ਸੁਰਿੰਦਰ, ਇਹਦੇ ਵੀ ਇਹਦਾ ਗੁੜੀ ਗੁੜੀ ਮੁੰਡਾ ਵਾ ਲੁਧਿਆਣੇ ਦਾ ਹੀ, ਉਹਦੀ ਭੈਣ ਵਿਆਹੀ ਇਹਦੇ ਭਰਾ ਵੱਲ, ਉਹ ਮੁੰਡਾ ਸੀ ਮੇਰੇ ਨਾਲ।
ਅੱਛਾ ਜੀ।
ਤੇ ਭੈਣ ਇਹਦੇ ਵੀ ਛੱਡ ਛਡਾਵਾ ਚਲੋ ਹੋ ਗਿਆ, ਹੁਣ ਕੂਣ ਬੋਲਣ ਹੈ ਨਹੀਂ ਉਹਨਾਂ ਨਾਲ ਆਪੋ ਚ।
ਅੱਛਾ ਜੀ। ਅੱਛਾ ਜੀ।
ਤੇ ਉਹਦੇ ਨਾਲ ਲੁਧਿਆਣੇ ਆਇਆ ਸੀ, ਸਾਈਕਲ ਸਮਾਨ ਭਰਨ ਆਇਆ, ਤੇ ਉਹਦੇ ਨਾਲ ਹੀ ਮੁੜ ਕੇ ਬਾਬਾ ਦਾ ਮੈਨੂੰ ਵੀ ਗੱਡੀ ਤੇ ਰਖਾ ਦੇ।
ਹੂੰ।
ਉਹ ਮੁੰਡੇ ਮੁੜ ਕੇ ਦੂਜੀ ਗੱਡੀ ਚਲਾ ਗਿਆ ਬਟਾਲੇ ਵਾਲੀ ਤੇ ਕੁੜੀ, ਇਹਨੂੰ ਮੈਂ ਰੱਖ ਲਿਆ ਮੁੜ ਕੇ।
ਅੱਛਾ ਜੀ।
ਮੈਂ ਕਿਹਾ ਚੱਲ ਅੱਗੇ ਚੱਕਰ ਇੱਕ ਤੋਂ ਮਰਵਾ ਕੇ ਆਇਆ ਇਹ।
ਜਦੋਂ ਮਿਰਚ ਚੱਲਣ ਡਈ ਸਿਲੀਗੁੜੀਓਂ ਆ ਹੀ ਭੇਜਿਆ ਗਏ ਗੱਡੀ।
ਅੱਛਾ ਜੀ। ਠੀਕ ਹੈ ਜੀ।
ਉਹਨੇ ਕੀ ਕੀਤਾ ਜੋ ਬੰਦਿਆਂ ਦਾ ਵੇਖੋ ਕੀ ਹਾਲ ਹੈ, ਸਮਾਨ ਹੀ ਬਾਬਾ ਗੱਡੀ 'ਚ ਅਸੀਂ।
ਨਾ ਕੋਈ ਗੱਲ ਨਹੀਂ ਬਾਈ ਜੀ, ਆ ਜਿਹੜੀ ਆਪਣੀ ਗੱਲ ਹੁੰਦੀ ਆ ਇਹ ਵੀ ਰਿਕਾਰਡ ਹੋ ਰਹੀ ਆ, ਆਪਾਂ ਇਹ ਵੀ YouTube ਤੇ ਪਾ ਦੇਣੀ ਆ, ਗਾਹਾਂ ਨੂੰ ਲੋਕ ਬਚਣਗੇ।
ਹਾਂਜੀ ਹਾਂਜੀ।
ਇਹਦਾ ਐਡਰੈਸ ਦੱਸ ਦਿਓ ਕੀ ਆ।
ਐਡਰੈਸ ਹੈਗਾ ਬਾਬਾ ਜੀ ਇਹਦਾ ਲਵਪ੍ਰੀਤ ਬੱਬ ਨਾਮ ਆ ਮੁੰਡੇ ਦਾ,
ਅੱਛਾ ਜੀ।
ਜਮਾਲਪੁਰ ਦੇ ਰਹਿਣ ਵਾਲੇ ਤੇ ਰੈਂਟ ਤੇ ਖੜੇ ਰਹਿੰਦੇ ਮੇਰੇ ਹਿਸਾਬ ਨਾਲ ਜਮਾਲਪੁਰ।
ਠੀਕ ਹੈ ਜੀ।
ਇਹਦਾ ਮੰਦਰ ਲਾਗੇ ਕਹਿੰਦੇ ਘਰ ਆ ਇਹਦਾ, ਮੰਦਰ ਦੀ ਮੰਦਰ ਵਾਲੀ ਗਲੀ ਹੈ ਕੋਈ।
ਅੱਛਾ ਜੀ।
ਹਾਂਜੀ, ਪਿਤਾ ਦਾ ਨਾਮ ਹੈਗਾ ਤਰਸੇਮ ਸਿੰਘ।
ਅੱਛਾ ਜੀ।
ਹਾਂਜੀ।
ਚਲੋ ਇਹ ਪਾਵਾਂਗੇ ਜੀ ਆਪਾਂ, ਤੇ ਉਹ ਮੈਂ ਵੀਡੀਓ ਦੇਖ ਕੇ ਵੀਡੀਓ ਵੀ ਪਾਉਣਾ ਜੀ।
ਲੁਧਿਆਣਿਓਂ ਤਿੰਨ ਚਾਰ ਦਿਨ ਰਿਹਾ ਮੰਡੀ, ਉਹ ਮੇਰੇ ਨਾਲ ਭਰਾ ਹੀ ਦਾ ਰਿਹਾ, ਉਹ ਪੂਰਾ ਨੁਕਸਾਨ ਕਰਕੇ ਗੱਡੀ ਦਾ ਪਿੰਡ ਖੜੀ ਕਰਕੇ ਚਲਾ ਗਿਆ। ਬਾਈ ਚਾਂਸ ਬਾਈ ਚਾਂਸ ਬਾਬਾ ਜੀ ਅਸੀਂ ਬਾਈ ਚਾਂਸ ਬਾਬਾ ਜੀ ਅਸੀਂ ਸਹੁਰੇ ਗਏ ਆ, ਨਾਲ ਦੀ ਕਹਿੰਦੇ ਵੀ ਰਾਤ ਨੇ ਪ੍ਰੋਗਰਾਮ, ਸਵੇਰੇ ਚਲੇ ਜਾਵਾਂਗੇ।
ਹਾਂ, ਜੇ ਦੇਣੀ ਆ ਮਾਲਕ ਨਾਲ, ਜੇ ਗੱਡੀ ਛੱਡਣੀ। ਹੂੰ। ਹੂੰ।
ਮੈਂ ਵੀ ਨਹੀਂ, ਗੱਡੀ ਕਲਾਨੌਰ ਆ ਗਈ ਹੈ, ਟਾਇਰ ਲਵਾਉਣ ਡਿਆ ਮੁੰਡਾ ਤੇ ਸਮਾਨ ਨੂੰ ਲੀੜੇ ਕੱਪੜੇ ਧੋਣ ਵਾਲੇ, ਨਹੀਂ ਆਪਾਂ ਨਹੀਂ ਰਹਿਣਾ, ਅਸੀਂ ਚਲੇ ਜਾਂਦੇ।
ਹੂੰ।
ਮੈਨੂੰ ਇਹ ਪਤਾ ਹੁੰਦਾ ਨਾ ਵੀ ਇਹਨੇ ਆਹ ਕਾਂਡ ਕਰਦਾ, ਮੈਂ ਤਾਂ ਕਲਾਨੌਰ ਜਾ ਢਾਉਣਾ ਇਹਨੂੰ।
ਜੇ ਪਹਿਲਾਂ ਪਤਾ ਲੱਗ ਜਾਵੇ ਬਾਈ ਜੀ, ਫਿਰ ਤਾਂ ਗੱਲਾਂ ਹੀ ਕਾਹਦੀਆਂ।
ਉਹੀ ਗੱਲ ਹੈ ਨਾ, ਇਹਨੇ ਉਦੋਂ ਵਿਸ਼ਵਾਸ ਦਿੰਦਾ ਰਿਹਾ, ਹਾਂ ਬਾਬਾ ਮੈਂ ਆ ਗਿਆ ਆ ਗਿਆ ਘਰ ਪਿੰਡ ਲੈ ਕੇ ਗੱਡੀ ਆ ਕੇ ਮੈਂ ਲਾ ਲੈਣਾ ਸਮਾਨ ਨੂੰ ਸਾਰਾ ਹੀ।
ਹੂੰ।
ਬਟਾਲੇ ਹੱਬ ਗਰੀਸਾਂ ਕਮਾਨੀਆਂ ਦਾ ਕੰਮ ਕਰਾਉਣਾ ਇਹਨੇ, ਮੈਂ ਚਲੋ ਉਹ ਜਾਣ ਤੋਂ ਪਹਿਲਾਂ ਕੰਮ ਕਰਦਾ ਜੋ ਸਮਾਨ ਤੇ ਬਾਬਾ ਜੀ ਪਿੰਡ ਕੱਢ ਕੁੱਟ ਗਿਆ, ਗੱਡੀ ਤੋਂ ਘਰ ਲੈ ਗਿਆ ਨਾ ਜਮਾਲਪੁਰ ਇਹ, ਉੱਥੋਂ ਬਾਬਾ ਜੀ ਤੇਲ ਤੋਂ ਸਫਾਇਆ ਤੋਂ ਕਰਕੇ ਫਿਰ ਲੈ ਗਿਆ ਗੱਡੀ ਅੱਗੇ।
ਹੂੰ। ਹਾਂ ਜੀ।
ਮੈਨੂੰ ਪਤਾ ਨਹੀਂ
ਇਹਨੂੰ ਪਤਾ ਸੀ ਵੀ ਤੁਸੀਂ ਘਰੇ ਨਹੀਂ ਹੈਗੇ, ਪਿੰਡ ਕੋਈ ਨਹੀਂ ਹੈਗਾ।
ਪਿੰਡ ਕੋਈ ਨਹੀਂ ਹੈਗਾ, ਤਾਲਾ ਵੱਜਿਆ। ਨਾਲੇ ਇਹਨੂੰ ਪੁੱਛੋ ਗੱਡੀ ਕਿਹਨੂੰ ਹੈਂਡ ਬਾਈ ਚਾਂਸ ਆਪਾਂ ਨਾ ਆਉਂਦੇ, ਰੋਡ ਤੇ ਤੂੰ ਗੱਡੀ ਖੜੀ ਕਰਕੇ ਚੱਲ ਗਿਆ, ਉੱਥੋਂ ਤਾਂ ਕੋਈ ਵੀ ਮਾਰ ਕੇ ਤਾਂ ਗਾਂਹ ਜਾਂਦਾ ਅਗਲਾ ਗੱਡੀ।
ਹੂੰ। ਆਹ ਕੁਝ ਵੀ ਹੋ ਸਕਦਾ ਸੀ ਜੀ।
ਤੂੰ ਜ਼ਿੰਮੇਵਾਰੀ ਕਿਹਨੂੰ ਦੇ ਕੇ ਕਿਹਨੂੰ ਕਿਹਾ, ਜੇ ਸੱਚਾ ਸੀ ਤੇ ਫਿਰ ਰੋਕ ਕੇ ਜਾਂਦਾ।
ਫੋਨ ਸੁੱਚ ਆਫ ਇਹਦਾ ਹੈ ਜੀ।
ਹਾਂਜੀ।
ਮੈਂ ਕਿਹਾ ਫੋਨ ਤੇ ਗੱਲ ਕਰਦਾ ਕਿਸੇ ਨਾਲ?
ਫੋਨ ਤੇ ਪਹਿਲਾਂ ਪੁਲਿਸ ਵਾਲਿਆਂ ਨਾਲ ਗੱਲ ਹੁੰਦੀ ਰਹੀ ਹੈ ਇਹਦੀ, ਉਦੋਂ ਤੁਹਾਨੂੰ ਦੱਸਦਾ ਵੀ ਮੁਨਸ਼ੀ ਨੂੰ ਕਦੀ ਮੈਂ ਥਾਣੇ ਆ, ਮੈਂ ਬਟਾਲੇ ਆ, ਕਦੀ ਮੈਂ ਗੁਰਦਾਸਪੁਰ ਆ, ਮੈਂ ਪੇਸ਼ ਹੋਵਾਂ। ਪਹਿਲਾਂ ਇਹਨੇ ਦੋ ਦਿਨ ਲਾਰਾ ਲਾਉਂਦਾ ਰਿਹਾ ਕਿ ਅੱਜ ਆਉਣਾ ਕੱਲ੍ਹ ਆਉਣਾ,
ਅੱਛਾ ਜੀ।
ਮੁੜ ਕੇ ਪੇਸ਼ ਹੀ ਨਹੀਂ ਹੋਇਆ ਥਾਣੇ। ਹੁਣ ਉੱਤੋਂ ਵੀ ਅਸੀਂ ਤੇ ਚਲੋ ਕਾਰਵਾਈ ਕਰਾਈ ਆ, ਪੁਲਿਸ ਰਿਪੋਰਟ ਹੋਈ ਆ, ਪਰ ਉਹ ਕਹਿੰਦੇ ਵੀ ਘਰ ਤੇ ਤਾਂ ਜਾਈਏ ਜੇ ਘਰ ਮਿਲੇ ਤੇ।
ਹਾਂ ਬਿਲਕੁਲ ਸਹੀ ਗੱਲ ਆ, ਇੰਨੀ ਦੂਰ ਹੁਣ।
ਤੇ ਭੈਣ ਵੀ ਭੈਣ ਵੀ ਇੱਕ ਦਬਕੇ ਮਾਰਦੀ ਸੀ, ਕਹਿੰਦੀ ਆਓ ਤੁਸੀਂ ਘਰ, ਮੈਂ ਤੁਹਾਨੂੰ ਸਾਰਿਆਂ ਨੂੰ ਬਣਾ ਦਾਂਗੇ। ਉਹ ਭੈਣ ਇਹਦੀ ਵੀ ਜਦੋਂ ਕੀ ਬੰਦਾ ਗੱਲਾਂ ਕਰੇ ਕੀ ਨਹੀਂ।
ਨਹੀਂ ਚਲੋ ਆਪਾਂ ਜਾ ਵੀ ਨਹੀਂ ਸਕਦੇ, ਕਿਸੇ ਦੀ ਧੀ ਭੈਣ ਦੇ ਘਰੇ ਥੋੜ੍ਹਾ ਜਾ ਸਕਦੇ ਹਾਂ।
ਹਾਂਜੀ ਹਾਂਜੀ, ਉਹੀ ਗੱਲ ਆ ਨਾ, ਇਹ ਹੈ ਨਾ ਵੀ ਇਹ ਤੇ ਜਦੋਂ ਹੈ ਹੀ ਇਦਾਂ ਦਾ ਸਟੈਂਡ ਰੱਖਣ ਦੇ ਤੇ ਕੱਲ ਨੂੰ ਅਗਲੇ ਜਾ ਕੇ ਅਸੀਂ ਕੀ ਕਰਾਂਗੇ।
ਬਿਲਕੁਲ ਬਿਲਕੁਲ। ਚਲੋ ਜੀ, ਆਹ ਗੱਲਬਾਤ ਵੀ ਆਪਾਂ ਚਲਾਉਂਦੇ ਆ ਤੁਹਾਡੀ, ਤੇ ਉਹ ਮੈਂ ਵੀਡੀਓ ਦੇਖ ਕੇ ਫੇਸਬੁੱਕ ਤੇ ਪਾਉਣਾ।
ਇੱਕ ਉਧਰੋਂ ਸਾਡੇ ਇੱਕ ਹਾਂ ਠੀਕ ਹੈ ਬਾਈ, ਧੰਨਵਾਦ।
ਠੀਕ ਆ ਬਾਈ ਜੀ, ਧੰਨਵਾਦ ਜੀ।